ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਜੀ ਸਬਜ਼ੀਆਂ ਦੀ, ਜਿਹੜੀ ਜਿਹੜੀ ਮੈਂ ਸਬਜ਼ੀਆਂ ਛੱਤ ਤੇ ਲਗਾਈਆਂ ਨੇ ਔਰ ਕਿਵੇਂ ਬਜਟ ਦੇ ਵਿੱਚ ਰਹਿ ਕੇ ਸਬਜ਼ੀਆਂ ਉਗਾਈਆਂ ਨੇ, ਉਹਦੇ ਬਾਰੇ ਗੱਲ ਕਰੂੰਗੀ, ਔਰ ਕਿਹੜੀਆਂ-ਕਿਹੜੀਆਂ ਸਬਜ਼ੀਆਂ ਦਾ ਮੈਨੂੰ ਜਨਵਰੀ ਮਹੀਨੇ ਤੱਕ ਆਪਾਂ ਨੂੰ ਵਧੀਆ ਰਿਜ਼ਲਟ ਮਿਲ ਰਿਹਾ, ਉਹ ਵੀ ਤੁਹਾਡੇ ਨਾਲ ਇਸ ਵੀਡੀਓ 'ਚ ਸਾਂਝੇ ਕਰੂੰਗੀ। ਤੇ ਬਣੇ ਰਹੋ ਵੀਡੀਓ ਦੇ ਵਿੱਚ ਜੀ ਅਖੀਰ ਤੱਕ। ਪਹਿਲੀ ਸਬਜ਼ੀ ਹੈਗੀ ਹੈ ਜੀ ਸਾਗ, ਪਾਲਕ, ਮੇਥੇ, ਧਨੀਆ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ, ਇਹ ਤੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ। ਔਰ ਸਾਗ ਬਣਾਉਣ ਲਈ ਫਿਰ ਤੋਂ ਪਾਲਕ ਤਿਆਰ ਹੈ ਜੀ। ਔਰ ਇਹ ਵੀ ਆਪਾਂ ਥੈਲੇ ਦੀ ਵਰਤੋਂ ਕਰਕੇ ਬਹੁਤ ਆਸਾਨੀ ਨਾਲ ਇਹ ਸਬਜ਼ੀ ਉਗਾਈ ਹੋਈ ਆ। ਔਰ ਜਨਵਰੀ ਮਹੀਨਾ ਚੱਲਦਾ ਜੀ, ਔਰ ਜਨਵਰੀ ਦੇ ਮਹੀਨੇ ਵਿੱਚ ਵੀ ਇਹਦਾ ਵਧੀਆ ਰਿਜ਼ਲਟ ਮਿਲ ਰਿਹਾ ਪਾਲਕ ਦਾ। ਉਸ ਤੋਂ ਬਾਅਦ ਇਹ ਹੈਗੀ ਆ ਜੀ ਮੇਥੀ। ਮੇਥੀ ਵੀ ਥੈਲੇ ਦੇ ਵਿੱਚ ਹੀ ਲਗਾਈ ਆ ਤੇ ਮੇਥੀ ਵੀ ਬਹੁਤ ਵਧੀਆ ਹੋ ਚੁੱਕੀ ਹੈ ਜੀ। ਔਰ ਕਈ ਵਾਰ ਮੇਥੀ ਤੋਂ ਘਰ ਦੇ ਵਿੱਚ ਵਰਤੋਂ ਕਰਕੇ ਕਈ ਸਬਜ਼ੀ ਔਰ ਕਈ ਵਾਰ ਪਰਾਂਠੇ ਬਣਾ ਚੁੱਕੇ ਆ ਜੀ। ਇਹ ਟਾਪਿਆਂ ਦੀ ਕਟਿੰਗ ਦੇ ਵਿੱਚ ਵੀ ਧਨੀਆ ਲਗਾਇਆ ਹੋਇਆ। ਇਹ ਧਨੀਆ ਤਾਂ ਮੈਂ ਸੀਜ਼ਨ ਦੇ ਹਿਸਾਬ ਨਾਲ ਲਗਾਇਆ ਸੀ, ਜੋ ਆਪਾਂ ਨੂੰ ਸਰਦੀਆਂ ਦੇ ਵਿੱਚ ਮਿਲ ਰਿਹਾ, ਜਿਹਦੀ ਆਪਾਂ ਵਰਤੋਂ ਕਰ ਰਹੇ ਹਾਂ। ਇਹ ਧਨੀਆ ਮੈਂ ਦਸੰਬਰ ਦੇ ਵਿੱਚ ਲਗਾਇਆ ਜੀ। ਧੁੰਦ ਕਰਕੇ ਇਹਦੀ ਜਿਹੜੀ ਗਰੋਥ ਹੈ ਉਹ ਥੋੜੀ ਸਲੋ ਹੋ ਚੁੱਕੀ ਆ, ਤੇ ਹੁਣ ਜਿਵੇਂ ਹੀ ਧੁੱਪ ਲੱਗਣੀ ਸ਼ੁਰੂ ਹੋ ਰਹੀ ਆ ਤਾਂ ਇਹ ਧਨੀਆ ਵੀ ਤਿਆਰ ਹੋਣਾ ਸ਼ੁਰੂ ਹੋ ਗਿਆ ਤੇ ਬਹੁਤ ਵਧੀਆ ਇਹਦੀ ਗਰੋਥ ਹੋ ਰਹੀ ਹੈ ਜੀ। ਇਹ ਸਾਗ ਵੀ ਥੈਲੇ ਦੇ ਵਿੱਚ ਲਗਾਇਆ ਸੀ। ਕੁਝ ਕੁ ਸਾਗ ਪੱਕਣਾ ਸ਼ੁਰੂ ਹੋ ਗਿਆ ਤੇ ਕੁਝ ਕੁ ਸਾਗ ਹਜੇ ਹੈਗਾ ਜੀ ਵਰਤਣਯੋਗ। ਇਸ ਤਰ੍ਹਾਂ ਦੇ ਕਈ ਥੈਲਿਆਂ ਦੇ ਵਿੱਚ ਸਾਗ ਲਗਾਇਆ ਹੋਇਆ। ਚੌਰਸ ਗਮਲੇ ਦੇ ਵਿੱਚ ਵੀ ਲਗਾ ਸਕਦੇ ਆ, ਉਹਦੇ ਵਿੱਚ ਵੀ ਇਹਦਾ ਰਿਜ਼ਲਟ ਬਹੁਤ ਵਧੀਆ ਮਿਲਦਾ। ਤੇ ਸ਼ੁਰੂ ਸ਼ੁਰੂ ਦੇ ਦਿਨਾਂ ਵਿੱਚ ਇਹ ਤੇ ਪੱਤੇਦਾਰ ਸਬਜ਼ੀਆਂ ਤੇ ਭੁੰਡੀ ਲੱਗੀ ਸੀ, ਤੇ ਹੁਣ ਤੁਸੀਂ ਦੇਖ ਸਕਦੇ ਹੋ ਸਾਰੀਆਂ ਸਬਜ਼ੀਆਂ ਵਧੀਆ ਨੇ ਤੇ ਸਿਹਤਮੰਦ ਨੇ, ਹੈਲਦੀ ਗਰੋ ਨੇ ਜੀ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ। ਇਸ ਤਰ੍ਹਾਂ ਦੇ ਚੌਰਸ ਗਮਲਿਆਂ ਦੀ ਵਰਤੋਂ ਕਰਕੇ ਤੁਸੀਂ ਧਨੀਆ ਔਰ ਪਾਲਕ, ਮੇਥੀ ਇਹ ਸਭ ਗਮਲੇ ਦੇ ਵਿੱਚ ਲਗਾ ਸਕਦੇ ਹੋ, ਕਿਉਂਕਿ ਜਿਹੜੇ ਪੱਤੇਦਾਰ ਸਬਜ਼ੀਆਂ ਨੇ ਇਹਨਾਂ ਦੀਆਂ ਜੜ੍ਹਾਂ ਦੂਰ ਤੱਕ ਨਹੀਂ ਫੈਲਦੀਆਂ। ਸਿਰਫ ਇੱਕ ਗਿੱਠ ਦੀ ਮਿੱਟੀ ਦੀ ਡੂੰਘਾਈ ਦੇ ਵਿੱਚ ਇਹ ਸਬਜ਼ੀਆਂ ਬਹੁਤ ਆਸਾਨੀ ਨਾਲ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਆਉਂਦੀ ਹੈ ਜੀ ਗੋਭੀ। ਗੋਭੀ ਤੁਸੀਂ 8-10 ਇੰਚ ਦੇ ਗਮਲੇ ਤੋਂ ਲੈ ਕੇ ਥੈਲਿਆਂ ਦੇ ਵਿੱਚ ਆਸਾਨੀ ਨਾਲ ਲਗਾ ਸਕਦੇ ਹੋ। ਇੱਕ ਗਮਲੇ ਦੇ ਵਿੱਚ ਇੱਕ ਫੁੱਲ ਲਗਾ ਸਕਦੇ ਹੋ। ਔਰ ਤੁਸੀਂ ਦੇਖ ਸਕਦੇ ਹੋ ਇਹਦਾ ਜਿਹੜਾ ਇੱਕ ਬੂਟਾ ਹੈ ਉਹ ਬਹੁਤ ਵਧੀਆ ਗਰੋ ਹੋ ਗਿਆ, ਤੇ ਜਿੰਨੇ ਅਸੀਂ ਬੂਟੇ ਲਗਾਏ ਸੀ 15-20, ਉਹਨਾਂ ਦੇ ਵਿੱਚੋਂ ਇੱਕ ਵੀ ਬੂਟਾ ਖਰਾਬ ਨਹੀਂ ਹੋਇਆ। ਇਸੇ ਤਰ੍ਹਾਂ ਜਿਹੜੇ ਆ ਸਾਰੇ ਥੈਲੇ ਨੇ, ਉਹ ਦੋਨਾਂ ਥੈਲਿਆਂ ਦੇ ਵਿੱਚ ਗੋਭੀ ਲਗਾਈ ਹੋਈ ਆ। ਤੇ ਥੈਲੇ ਦੀ ਲੰਬਾਈ ਔਰ ਚੌੜਾਈ ਤਾਂ ਥੈਲੇ ਦੇ ਹਿਸਾਬ ਨਾਲ ਹੁੰਦੀ, ਜਿਹੜੀ ਲੰਬਾਈ ਉਹ ਤੁਸੀਂ ਆਪਣੇ ਹਿਸਾਬ ਨਾਲ ਥੈਲੇ ਨੂੰ ਵੱਡਾ ਜਾਂ ਛੋਟਾ ਕਰਕੇ ਇਹਦੀ ਲੰਬਾਈ ਵਧਾ ਸਕਦੇ ਹੋ। ਜਿੰਨੀ ਜ਼ਿਆਦਾ ਇਹਦੀ ਲੰਬਾਈ ਹੋਊਗੀ, ਉਸ ਹਿਸਾਬ ਨਾਲ ਇਹਦੀਆਂ ਜੜ੍ਹਾਂ ਵਧਣਗੀਆਂ, ਫੁੱਲਣਗੀਆਂ। ਜਿਹੜੀ ਗੋਭੀ ਹੈ ਉਹਦੀਆਂ ਵੀ ਜ਼ਿਆਦਾ ਵੱਡੀਆਂ ਜੜ੍ਹਾਂ ਨਹੀਂ ਹੁੰਦੀਆਂ ਜੀ।
ਇਸੇ ਤਰ੍ਹਾਂ ਬਾਲਟੀ, ਮੇਰੇ ਕੋਲ ਇੱਕ ਵੇਸਟ ਬਾਲਟੀ ਪਈ ਸੀ ਫਾਲਤੂ, ਤੇ ਇਹ ਗਰਮੀਆਂ ਦੇ ਵਿੱਚ ਲਗਾਇਆ ਸੀਗਾ ਬੈਂਗਣ ਦਾ ਬੂਟਾ, ਤੇ ਕਟਿੰਗ ਪ੍ਰੂਨਿੰਗ ਤੋਂ ਬਾਅਦ ਇਹ ਹਜੇ ਤੱਕ ਵਧੀਆ ਹੈ। ਅਗਰ ਬੂਟੇ ਦੀਆਂ ਜੜ੍ਹਾਂ ਸਿਹਤਮੰਦ ਹੋਣਗੀਆਂ ਤਾਂ ਬੂਟਾ ਕਦੇ ਖਰਾਬ ਨਹੀਂ ਹੁੰਦਾ। ਤੇ ਤੁਸੀਂ ਦੇਖ ਸਕਦੇ ਹੋ ਹੁਣ ਵੀ ਜਿਹੜਾ ਬੈਂਗਣ ਹੈ ਉਹ ਹਰਾ ਭਰਾ ਹੈ ਤੇ ਇਹਦੇ ਉੱਤੇ ਵੀ ਫਲ ਲੱਗਿਆ ਹੋਇਆ ਜੀ, ਆਹ ਦੇਖ ਸਕਦੇ ਹੋ। ਤੇ ਇੱਥੇ ਵੀ ਫਲ ਬਣ ਰਿਹਾ ਇਹਦਾ, ਆਹ ਦੇਖੋ ਜੀ। ਤੇ ਇਸ ਤਰ੍ਹਾਂ ਦੇ ਬੈਂਗਣ ਦੇ ਕੁਝ ਹੋਰ ਬੂਟੇ ਲਗਾਏ ਹੋਏ ਨੇ। ਬੈਂਗਣ ਵੀ ਛੋਟੇ ਗਮਲੇ ਦੇ ਵਿੱਚ ਵੀ ਆਸਾਨੀ ਨਾਲ ਹੋ ਜਾਂਦਾ, ਇਹ ਤੇ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਈ। ਇਹਦੇ ਪੱਤਿਆਂ ਤੇ ਭੁੰਡੀ ਪਈ ਸੀ ਤਾਂ ਸਵਾਹ ਦੀ ਵਰਤੋਂ ਨਾਲ ਉਹ ਠੀਕ ਹੋ ਗਈ। ਤੇ ਇਹਨਾਂ ਦੀ ਪੂਰੀ ਡਿਟੇਲ ਵੀਡੀਓ ਤੁਹਾਨੂੰ ਹਰ ਸਬਜ਼ੀ ਦੀ ਮੇਰੇ ਚੈਨਲ ਤੇ ਮਿਲ ਜੂਗੀ। ਇਸੇ ਤਰ੍ਹਾਂ ਇਹ ਹਰੀ ਗੋਭੀ ਹੈ ਜੀ, ਜਿਹਨੂੰ ਬਰੋਕਲੀ ਕਹਿੰਦੇ ਆ, ਇਹ ਵੀ ਥੈਲਿਆਂ ਦੇ ਵਿੱਚ 10 ਕੁ ਬੂਟੇ ਲਗਾਏ ਨੇ ਤੇ ਸਾਰੇ ਦੇ ਸਾਰੇ ਬੂਟੇ ਹੋ ਚੁੱਕੇ ਨੇ। ਇੱਕ ਥੈਲੇ ਦੇ ਵਿੱਚ 2 ਬੂਟਿਆਂ ਦੀ ਵਰਤੋਂ ਕੀਤੀ ਹੋਈ ਆ ਤੇ ਦੋਨੋਂ ਦੇ ਦੋਨੋਂ ਬੂਟੇ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ ਵਧੀਆ ਗਰੋ ਹੋ ਗਏ ਜੀ। ਇਹ ਤੇ ਹਰੀ ਗੋਭੀ ਤੇ ਕਿਸੇ ਤਰ੍ਹਾਂ ਦੇ ਕੋਈ ਬਿਮਾਰੀ ਨਹੀਂ ਲੱਗੀ। ਪਰ ਇੱਕ ਗੱਲ ਇਹ ਹੈ ਜੀ ਕਿ ਹਰੇਕ ਬੂਟੇ ਤੇ ਮੈਂ ਸਵਾਹ ਦੀ ਵਰਤੋਂ ਕਰਦੀ ਹਾਂ, ਖਾਸ ਕਰ ਸਬਜ਼ੀਆਂ ਤੇ। ਇਹ ਲੱਗੀ ਹੋਈ ਹੈ ਜੀ ਅਰਬੀ, ਜਿਹੜੀ ਕਿ ਮੈਂ ਗਰਮੀਆਂ ਦੇ ਵਿੱਚ ਲਗਾਈ ਸੀ ਤੇ ਹੁਣ ਇਹਦਾ ਸਹੀ ਟਾਈਮ ਆਉਣ ਤੇ ਅਰਬੀ ਨੂੰ ਵੀ ਹਾਰਵੈਸਟ ਕਰ ਲੂੰਗੀ। ਇਹ ਵੀ ਤੁਸੀਂ ਦੇਖ ਸਕਦੇ ਹੋ ਥੈਲੇ ਦੇ ਵਿੱਚ ਹੀ ਲਗਾਈ ਹੈ। ਇਸ ਤਰ੍ਹਾਂ ਤੁਸੀਂ ਸਬਜ਼ੀਆਂ ਨੂੰ ਥੈਲਿਆਂ ਦੇ ਵਿੱਚ ਆਸਾਨੀ ਨਾਲ ਲਗਾ ਸਕਦੇ ਹੋ। ਹੁਣ ਗਰਮੀ ਦਾ ਸੀਜ਼ਨ ਆਉਣਾ ਜੀ, ਤਾਂ ਇਸ ਕਰਕੇ ਤੁਸੀਂ ਘਰ ਦੇ ਵਿੱਚ ਮਿੱਟੀ ਜਾਂ ਥੈਲੇ ਇਹਨਾਂ ਦੋਨਾਂ ਦੀ ਤਿਆਰੀ ਜ਼ਰੂਰ ਰੱਖੋ, ਕਿਉਂਕਿ ਜਿਵੇਂ ਹੀ ਸਬਜ਼ੀਆਂ ਦਾ ਸੀਜ਼ਨ ਆਊਗਾ ਤੁਹਾਡੇ ਨਾਲ ਸਾਂਝਾ ਕਰੂੰਗੀ ਜੀ ਕਿਹੜੀਆਂ-ਕਿਹੜੀਆਂ ਸਬਜ਼ੀਆਂ ਨੇ, ਕਿਉਂਕਿ ਜਿਹੜਾ ਪਿਛਲੇ ਸਾਲ ਦਾ ਐਕਸਪੀਰੀਅੰਸ ਮੇਰਾ ਬਹੁਤ ਵਧੀਆ ਰਿਹਾ ਤੇ ਕੁਝ ਨਵਾਂ ਇਸ ਵਾਰ ਬਗੀਚੇ 'ਚ ਸਬਜ਼ੀਆਂ ਲਗਾਉਂਗੀ ਔਰ ਟਰਾਈ ਕਰੂੰਗੀ। ਇਸੇ ਤਰ੍ਹਾਂ ਜੀ ਆਹ ਥੈਲੇ ਦੇ ਵਿੱਚ ਟਮਾਟਰ ਦਾ ਬੂਟਾ ਲਗਾਇਆ। ਸਪੋਰਟ ਲਗਾਉਣ ਲਈ ਮੇਰੇ ਕੋਲ ਕੋਈ ਸਾਧਨ ਨਹੀਂ ਸੀ, ਇਸ ਕਰਕੇ ਟਮਾਟਰ ਨੂੰ ਆਹ ਅਮਰੂਦ ਦੇ ਬੂਟੇ ਦੀ ਸਪੋਰਟ ਲਗਾਈ ਆ, ਜਿਹੜਾ ਕਿ ਫਲ ਹੋਣ ਕਰਕੇ ਬੂਟਾ ਹੋ ਜਾਂਦਾ ਭਾਰੀ ਤੇ ਡਿੱਗ ਜਾਂਦਾ, ਉਹਦੇ ਕਰਕੇ ਜਿਹੜੀ ਆ ਇਹਦੀ ਸਟੈਂਪ ਹੁੰਦੀ ਆ, ਟਾਹਣੀ ਹੁੰਦੀ ਆ, ਟੁੱਟਣ ਦਾ ਡਰ ਹੁੰਦਾ। ਤੇ ਤੁਸੀਂ ਦੇਖ ਸਕਦੇ ਹੋ ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਤੇ ਟਮਾਟਰ ਵੀ ਪੱਕ ਚੁੱਕੇ ਨੇ, ਇਹਨਾਂ ਨੂੰ ਵੀ ਹਾਰਵੈਸਟ ਕਰ ਲਾਂਗੇ ਜੀ। ਤੇ ਇਹ ਟਮਾਟਰ ਥੋੜ੍ਹਾ ਜਿਹਾ ਕੱਚਾ, ਤੇ ਇਸ ਤਰ੍ਹਾਂ ਇਹ ਵੀ ਤੁਸੀਂ ਦੇਖ ਸਕਦੇ ਹੋ ਟਮਾਟਰ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ, ਹੈਲਦੀ ਨੇ ਟਮਾਟਰ ਜੀ, ਕਿਸੇ ਤਰ੍ਹਾਂ ਦੀ ਇਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ। ਜਿੰਨੀ ਕਿ ਸਾਨੂੰ ਜ਼ਰੂਰਤ ਹੁੰਦੀ ਹੈ ਸਬਜ਼ੀ ਦੀ, ਨਾਲੇ ਤਾਂ ਘਰ ਦੇ ਵਿੱਚੋਂ ਤਾਜ਼ੀ ਸਬਜ਼ੀ ਮਿਲਦੀ ਹੈ, ਨਾਲੇ ਕੈਮੀਕਲ ਦਵਾਈਆਂ ਫ੍ਰੀ ਹੁੰਦੀ ਹੈ ਜੀ ਸਬਜ਼ੀ। ਇਸ ਕਰਕੇ ਘਰ ਦੇ ਵਿੱਚ ਚਾਹੇ ਥੋੜ੍ਹੀ ਸਬਜ਼ੀ ਲਗਾਓ ਜੀ, ਇੱਕ ਵਾਰ ਆਪਣਾ ਐਕਸਪੀਰੀਅੰਸ ਜਾਂ ਆਪਣਾ ਜਿਹੜਾ ਤਜਰਬਾ ਹੈ ਹਰ ਸਬਜ਼ੀ ਨੂੰ ਘਰ ਦੇ ਵਿੱਚ ਲਗਾ ਕੇ ਹੀ ਆਪਾਂ ਨੂੰ ਮਿਲਣਾ ਹੈ ਜੀ, ਤੇ ਕੁਛ ਆਪਾਂ ਨੂੰ ਸਿੱਖਣ ਨੂੰ ਮਿਲੂਗਾ, ਕੁਛ ਕੁ ਗੱਲਾਂ ਆਪਾਂ ਟਾਈਮ ਦੇ ਨਾਲ ਸਮਝਣ ਨੂੰ ਮਿਲਦੀਆਂ ਨੇ। ਇਸ ਕਰਕੇ ਜੀ ਮੈਂ 2-4 ਬੂਟਿਆਂ ਤੋਂ ਛੱਤ 'ਤੇ ਸਬਜ਼ੀਆਂ ਲਗਾਉਣ ਦਾ ਕੰਮ ਸ਼ੁਰੂ ਕੀਤਾ ਸੀ। ਅੱਜ ਦੇ ਟਾਈਮ ਕਈ ਸਬਜ਼ੀਆਂ ਨੇ ਜਿਹੜੀਆਂ ਮੇਰੀ ਘਰੇਲੂ ਜ਼ਰੂਰਤਾਂ ਪੂਰੀਆਂ ਕਰਨ ਲਈ ਬਹੁਤ ਨੇ।
ਇਸੇ ਤਰ੍ਹਾਂ ਥੈਲੇ ਦੇ ਵਿੱਚ ਲਗਾਇਆ ਹੋਇਆ ਲਸਣ, ਤੇ ਲਸਣ ਵੀ ਬਹੁਤ ਵਧੀਆ ਹੋ ਗਿਆ। ਤੇ ਹਜੇ ਗੁਡਾਈ ਕਰਨ ਦਾ ਮੇਰਾ ਟਾਈਮ ਨਹੀਂ ਲੱਗਿਆ ਇਹ ਨਾਲ ਦੇ ਗਮਲਿਆਂ 'ਚ, ਕਿਉਂਕਿ ਇਹਦੇ ਵਿੱਚ ਪੋਟੂਲਾਕਾ ਲਗਾਇਆ ਹੋਇਆ ਸੀ। ਪੋਟੂਲਾਕਾ ਦਾ ਹੁਣ ਸੀਜ਼ਨ ਚਲਿਆ ਗਿਆ ਜੀ, ਦੁਪਹਿਰ ਖਿੜੀ ਬੂਟੇ ਦਾ। ਤੇ ਇਸ ਕਰਕੇ ਇੱਕ ਤਾਂ ਠੰਡ ਬਹੁਤ ਹੈ, ਜਿਹਦੇ ਕਰਕੇ ਇਹ ਘਾਹ ਫੂਸ ਹਜੇ ਨਹੀਂ ਹਟਾਇਆ ਗਿਆ। ਬਾਕੀ ਜਿਹੜੀ ਸਬਜ਼ੀਆਂ ਨੇ, ਇਹਨਾਂ ਦੀ ਟਾਈਮ ਰਹਿੰਦੇ ਦੇਖਭਾਲ ਹੋ ਰਹੀ ਆ ਔਰ ਦੇਖਭਾਲ ਦੀ ਕੋਈ ਖਾਸ ਜ਼ਰੂਰਤ ਨਹੀਂ ਪੈਂਦੀ। ਤੁਸੀਂ ਦੇਖ ਸਕਦੇ ਹੋ, ਮਹੀਨੇ 'ਚ ਇੱਕ ਵਾਰ ਵੀ ਗੁਡਾਈ ਕਰਾਂਗੇ ਤਾਂ ਵੀ ਸਰਦੀਆਂ 'ਚ ਬੂਟੇ ਸਹੀ ਤਰੀਕੇ ਨਾਲ ਚੱਲੀ ਜਾਂਦੇ ਨੇ। ਖਾਸ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦੇਖਭਾਲ ਦੀ ਜ਼ਰੂਰਤ ਨਹੀਂ। ਇਹਦੇ ਵਿੱਚ ਵੀ ਸਿਰਫ ਸਵਾਹ ਦੀ ਵਰਤੋਂ ਕਰਕੇ ਇਹਦਾ ਰਿਜ਼ਲਟ ਵਧੀਆ। ਜਿਸ ਦਿਨ ਇਹਨਾਂ ਨੂੰ ਲਸਣ ਨੂੰ ਹਾਰਵੈਸਟ ਕਰੂੰਗੀ, ਪੱਟੂੰਗੀ, ਉਸ ਦਿਨ ਤੁਹਾਡੇ ਨਾਲ ਵੀਡੀਓ ਸਾਂਝੀ ਜ਼ਰੂਰ ਕਰੂੰਗੀ। ਇਹ ਹੈ ਮੇਰੀ ਛੱਤ ਤੇ ਛੋਟਾ ਜਿਹਾ ਬਗੀਚਾ ਜੀ, ਜਿਹਦੇ ਵਿੱਚ ਮੇਰੀਆਂ ਸਾਰੀਆਂ ਘਰ ਦੀਆਂ ਜ਼ਰੂਰਤਾਂ ਨੇ, ਜਿੰਨੀਆਂ ਕੁ ਨੇ ਪੂਰੀਆਂ ਹੋ ਜਾਂਦੀਆਂ ਨੇ। ਮਿਲਦੇ ਹਾਂ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜੀ, ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ ਮਿਲਾਂਗੇ। ਤੇ ਬਣੇ ਰਹੋ ਮੇਰੇ ਚੈਨਲ ਤੇ। ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਧੰਨਵਾਦ ਜੀ ਵੀਡੀਓ ਦੇਖਣ ਲਈ। Thank you for watching, bye, ਸਤਿ ਸ਼੍ਰੀ ਅਕਾਲ।